ਸਾਹਿਬਜ਼ਾਦਾ ਫਤਿਹ ਸਿੰਘ ਜੀ ਦਾ ਜਿਹੜਾ ਜੀਵਨ ਹੈ, ਉਹ ਬੜਾ ਵਿਲੱਖਣਤਾ ਰੱਖਦਾ ਹੈ, ਬੜਾ ਵਿਲੱਖਣਤਾ। ਅਸੀਂ ਅੱਜ ਤੋਂ 100 ਸਾਲ ਬਾਅਦ ਫਤਿਹ ਸਿੰਘ ਨੂੰ ਯਾਦ ਕਰਾਂਗੇ। ਅਸੀਂ 500 ਸਾਲ ਬਾਅਦ ਸਾਹਿਬਜ਼ਾਦਾ ਫਤਿਹ ਸਿੰਘ ਨੂੰ ਯਾਦ ਕਰਾਂਗੇ ਤੇ ਸਾਡੇ ਸਾਹਮਣੇ ਤਸਵੀਰ ਪਤਾ ਕਿਹੜੀ ਆਏਗੀ? 7 ਸਾਲ ਦੀ ਆਏਗੀ। ਉਹ ਹਮੇਸ਼ਾ ਰਹਿੰਦੀ ਦੁਨੀਆ ਤੱਕ 7 ਸਾਲ ਦੇ ਹੀ ਰਹਿਣਗੇ। ਉਹ ਐਸਾ ਆਪਣਾ ਪੈਮਾਨਾ ਦੇ ਗਏ, ਉਹ ਆਪਣਾ ਐਸਾ ਇਤਿਹਾਸ ਲਿਖ ਗਏ, ਉਹ ਐਸਾ ਆਪਣੇ ਖੂਨ ਦੇ ਨਾਲ ਐਸਾ ਇਤਿਹਾਸ ਲਿਖ ਕੇ ਗਏ ਨੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕਿ ਉਹ ਕਦੇ ਧੁੰਦਲਾ ਨਹੀਂ ਪੈ ਸਕਦਾ। ਜਦੋਂ ਜਦੋਂ ਇਹ ਦਿਨ ਆਉਂਦੇ ਨੇ, ਸਾਡੇ ਅੰਦਰ ਜਜ਼ਬਾਤ ਜਾਗਦੇ ਆ, ਉਹਨਾਂ ਅੱਗੇ ਹੱਥ ਜੁੜਦੇ ਨੇ, ਉਹਨਾਂ ਅੱਗੇ ਸਿਰ ਝੁਕਦਾ ਹੈ। ਇੱਥੇ 100-100 ਸਾਲ ਦੀਆਂ ਉਮਰਾਂ ਭੋਗ ਕੇ ਗਏ ਲੋਕ, 80-80 ਸਾਲ ਦੀਆਂ ਉਮਰਾਂ ਭੋਗ ਕੇ ਗਏ, ਰਾਜ ਭਾਗ ਹੰਢਾ ਕੇ ਗਏ, ਪਰ ਉਹਨਾਂ ਨੂੰ ਅੱਜ ਕੋਈ ਯਾਦ ਨਹੀਂ ਕਰਦਾ। ਇੱਕ ਪੀੜ੍ਹੀ ਯਾਦ ਕਰਦੀ ਹੈ, ਵੱਧ ਤੋਂ ਵੱਧ ਦੋ ਪੀੜ੍ਹੀਆਂ ਯਾਦ ਕਰ ਲੈਣਗੀਆਂ ਤੇ ਭੁੱਲ ਜਾਂਦੇ ਨੇ ਲੋਕ। ਹਜ਼ਾਰਾਂ ਲੱਖਾਂ ਬੇਅੰਤ ਲੋਕ ਹੋ ਕੇ ਚਲੇ ਗਏ, ਕਿਤੇ ਕਿਸੇ ਨੂੰ ਕੋਈ ਯਾਦ ਨਹੀਂ ਕਰਦਾ। ਧੰਨ ਹੈ ਬਾਬਾ ਫਤਿਹ ਸਿੰਘ ਜੀ, ਜਿਹਨੂੰ ਅੱਜ ਨਿਹੰਗ ਸਿੰਘ ਫੌਜ ਹੈ ਨਾ ਜਿਹੜੀ, ਕਲਗੀਧਰ ਸੱਚੇ ਪਾਤਸ਼ਾਹ ਦੀ ਨਿਹੰਗ ਸਿੰਘ ਫੌਜ, ਉਹ ਹਮੇਸ਼ਾ ਕਹਿੰਦੇ ਨੇ ਅਸੀਂ ਬਾਬਾ ਫਤਿਹ ਸਿੰਘ ਦੇ ਜਾਏ ਆ, ਅਸੀਂ ਬਾਬੇ ਫਤਿਹ ਸਿੰਘ ਦੇ ਵਾਰਸ ਤਾਂ ਕਿਹਾ ਜਾਂਦਾ ਹੈ। ਇੱਕ ਦਿਨ ਕਹਿੰਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਤੇ ਬਾਬਾ ਜੋਰਾਵਰ ਸਿੰਘ ਜੀ, ਇਹ ਸਾਰੇ ਸਿੰਘ ਇਕੱਠੇ ਹੋ ਕੇ ਗੁਰੂ ਦੇ ਪਿਆਰ ਵਾਲੇ ਸਿੱਖ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੱਤਕੇ ਦੀ ਸਿਖਲਾਈ ਲੈ ਰਹੇ ਨੇ, ਆਪਸ ਦੇ ਵਿੱਚ ਸ਼ਸਤਰ ਵਿੱਦਿਆ ਸਿੱਖ ਰਹੇ ਨੇ। ਤੇ ਬਾਬਾ ਫਤਿਹ ਸਿੰਘ ਜੀ ਆਏ, ਹਜੇ 5 ਸਾਲਾਂ ਦੇ ਹੈ, 5 ਸਾਲਾਂ ਦੇ ਨੇ, ਬਹੁਤ ਛੋਟੀ ਜਿਹੀ ਜ਼ਿੰਦਗੀ ਹੈ, ਛੋਟੀ ਜਿਹੀ ਉਮਰ ਹੈ। ਤੇ ਆ ਕੇ ਕਹਿੰਦੇ ਨੇ, ਵੀਰ ਅਜੀਤ ਸਿੰਘ ਜੀ, ਇਹ ਸ਼ਸਤਰ ਮੈਨੂੰ ਵੀ ਸਿਖਾਓ, ਗੱਤਕਾ ਮੈਨੂੰ ਵੀ ਸਿਖਾਓ, ਮੈਂ ਵੀ ਸ਼ਸਤਰ ਵਿੱਦਿਆ ਸਿੱਖਣੀ ਹੈ। ਤੇ ਬਾਬਾ ਅਜੀਤ ਸਿੰਘ ਕਹਿੰਦੇ ਨੇ, ਵੀਰ ਫਤਿਹ ਸਿੰਘ, ਤੂੰ ਹਜੇ ਬੜਾ ਛੋਟਾ ਹੈ, ਤੂੰ ਹਜੇ ਸ਼ਸਤਰ ਨਹੀਂ ਚਲਾ ਸਕਦਾ, ਹਜੇ ਤੂੰ ਸ਼ਸਤਰ ਨਹੀਂ ਚਲਾ ਸਕਦਾ, ਤੂੰ ਬੜਾ ਛੋਟਾ ਹੈ। ਤੇ ਬਾਬਾ ਫਤਿਹ ਸਿੰਘ ਜੀ ਕਹਿੰਦੇ ਆਪਣੇ ਘਰ ਜਾਂਦੇ ਨੇ, ਘਰੇ ਗਏ, ਦਸਤਾਰ ਦੇ ਉੱਪਰ ਦਸਤਾਰ ਬੰਨ੍ਹੀ ਗਏ, ਵੱਡਾ ਸਾਰਾ ਦਮਾਲਾ ਉੱਚਾ ਸਾਰਾ ਬੰਨ੍ਹ ਕੇ ਨਾ, ਤੇ ਬਾਬਾ ਜੋਰਾਵਰ ਸਿੰਘ ਬਾਬਾ ਜੁਝਾਰ ਸਿੰਘ ਦੇ ਬਰਾਬਰ ਦੇ ਹੋ ਗਏ ਤੇ ਆ ਕੇ ਕਹਿੰਦੇ ਨੇ, ਵੀਰ ਲੈ, ਮੈਂ ਹੁਣ ਤੁਹਾਡੇ ਬਰਾਬਰ ਦਾ ਹੋ ਗਿਆ, ਹੁਣ ਸਿਖਾਓ। ਤੇ ਕਹਿੰਦੇ ਵੱਡੀ ਸਾਰੀ ਦਸਤਾਰ ਐਦਾਂ ਸਿਰ ਦੇ ਉੱਪਰ ਬੰਨ੍ਹੀ ਹੋਈ ਹੈ ਤੇ ਕਲਗੀਧਰ ਦਸ਼ਮੇਸ਼ ਪਿਤਾ ਆਪਣੇ ਬੱਚਿਆਂ ਵੱਲ ਵੇਖ ਰਹੇ ਨੇ।
ਆਪਣੇ ਬੱਚਿਆਂ ਵੱਲ ਖੇਡਦਿਆਂ ਵੱਲ ਵੇਖ ਰਹੇ ਨੇ ਤੇ ਫਤਿਹ ਸਿੰਘ ਨੂੰ ਆਪਣੇ ਪਾਸ ਬੁਲਾ ਕੇ ਬਾਬਾ ਫਤਿਹ ਸਿੰਘ ਜੀ ਨੂੰ ਬੜਾ ਪਿਆਰ ਦਿੱਤਾ। ਕਲਗੀਧਰ ਨੇ ਪਾਸ ਬੁਲਾ ਬਹਾ ਕੇ ਕਹਿੰਦੇ ਨੇ, ਫਤਿਹ ਸਿੰਘਾ, ਤੂੰ ਅੱਜ ਦਮਾਲਾ ਸਜਾਇਆ ਹੈ, ਵੱਡੀ ਦਸਤਾਰ ਸਜਾਈ ਹੈ, ਬੜਾ ਸੋਹਣਾ ਲੱਗਦਾ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਲਓ ਬਈ ਸਿੰਘੋ, ਅੱਜ ਤੋਂ ਬਾਅਦ ਨਾ ਤੁਸੀਂ ਬਾਬਾ ਫਤਿਹ ਸਿੰਘ ਤਰ੍ਹਾਂ ਵੱਡੀਆਂ ਵੱਡੀਆਂ ਦਸਤਾਰਾਂ, ਵੱਡੇ ਵੱਡੇ ਦਮਾਲੇ ਬੰਨਿਆ ਕਰੋ, ਉੱਪਰ ਚੱਕਰ ਸਜਾਇਆ ਕਰੋ, ਦਸਤਾਰ ਦੇ ਉੱਪਰ ਸ਼ਸਤਰ ਸਜਾਇਆ ਕਰੋ। ਕਲਗੀਧਰ ਦਸ਼ਮੇਸ਼ ਪਿਤਾ ਨੇ ਬਚਨ ਦਿੱਤੇ। ਉਸ ਦਿਨ ਤੋਂ ਬਾਅਦ ਜਿੰਨੀਆਂ ਵੀ ਨਿਹੰਗ ਸਿੰਘ ਫੌਜਾਂ ਗੁਰੂ ਨੂੰ ਪਿਆਰ ਕਰਨ ਵਾਲੀਆਂ ਨੇ, ਸੱਚਮੁੱਚ ਕਲਗੀਧਰ ਸੱਚੇ ਪਾਤਸ਼ਾਹ ਤੋਂ ਜਿਹੜੀਆਂ ਕੁਰਬਾਨ ਜਾਣ ਵਾਲੀਆਂ ਫੌਜਾਂ ਨੇ, ਉਹ ਅੱਜ ਵੀ ਕਹਿੰਦੇ ਨੇ ਅਸੀਂ ਬਾਬਾ ਫਤਿਹ ਸਿੰਘ ਦੇ ਜਾਏ ਆ, ਅਸੀਂ ਬਾਬਾ ਫਤਿਹ ਸਿੰਘ ਦੇ ਵਾਰਸ ਹਾਂ। ਇਹ ਕਲਗੀਧਰ ਦੇ ਬੱਚਿਆਂ ਨਾਲ ਸਿੱਖ ਕੌਮ ਦਾ ਪਿਆਰ ਹੈ। ਸਾਨੂੰ ਭਾਈ ਵੱਧ ਤੋਂ ਵੱਧ ਉਹਨਾਂ ਨਾਲ ਪਿਆਰ ਕਰਨਾ ਚਾਹੀਦਾ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਆਪਾਂ ਕਹਿੰਦੇ ਨਾ ਸਾਡੇ ਬਾਬੇ, ਸਾਡੇ ਬਾਬੇ ਬਾਬਾ ਫਤਿਹ ਸਿੰਘ ਜੀ, ਸਾਡੇ ਬਾਬੇ ਬਾਬਾ ਜੋਰਾਵਰ ਸਿੰਘ ਜੀ ਨੇ, ਉਹ ਐਸੇ ਨਿਸ਼ਾਨ ਸਾਹਿਬ ਝੁਲਾ ਗਏ ਨੇ, ਉਹ ਐਸੀ ਸਿੱਖ ਕੌਮ ਦੀ ਨੀਂਹ ਪੱਕੀ ਕਰ ਗਏ ਨੇ, ਆਪਣੀਆਂ ਹੱਡੀਆਂ ਆਪਣਾ ਖੂਨ ਪਾ ਕੇ ਰਹਿੰਦੀ ਦੁਨੀਆ ਤੱਕ ਉਹ ਕੰਧ ਇਦਾਂ ਹੀ ਇਤਿਹਾਸ ਬਣ ਕੇ ਰਹੇਗੀ। ਸੋ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਪਿਆਰਿਓ, ਕਲਗੀਧਰ ਦਸ਼ਮੇਸ਼ ਪਿਤਾ ਦੇ ਅੱਗੇ ਅਰਦਾਸ ਕਰਿਆ ਕਰੋ, ਮਹਾਰਾਜ ਸਾਡੇ ਘਰ ਵਿੱਚ ਸਿੱਖੀ ਆਵੇ, ਸਾਡੇ ਬੱਚਿਆਂ ਦੇ ਦਸਤਾਰਾਂ ਆਉਣ, ਸਾਡੇ ਘਰਾਂ ਵਿੱਚ ਕਲਗੀਧਰ ਸੱਚੇ ਪਾਤਸ਼ਾਹ ਦਾ ਪਿਆਰ ਆਵੇ। ਤੇ ਆਪਾਂ ਬੜੀ ਵਾਰੀ ਬੇਨਤੀ ਕੀਤੀ ਹੈ ਵੀ ਜਦੋਂ ਨਾ ਆਪਾਂ ਤਸਵੀਰ ਵੇਖਦੇ ਆ ਕਲਗੀਧਰ ਦਸ਼ਮੇਸ਼ ਪਿਤਾ ਦੀ ਤੇ ਨਾਲ ਚਾਰੇ ਸਾਹਿਬਜ਼ਾਦੇ ਨੇ, ਉਹ ਐਸਾ ਪਰਿਵਾਰ ਦੁਨੀਆ ਵਿੱਚ ਹੋਰ ਕੋਈ ਨਹੀਂ ਹੈ। ਉਹ ਚਾਰੇ ਸਾਹਿਬਜ਼ਾਦੇ, ਕਲਗੀਧਰ ਦਸ਼ਮੇਸ਼ ਪਿਤਾ, ਉਹ ਐਸਾ ਪਰਿਵਾਰ ਹੈ, ਉਹ ਪਰਿਵਾਰ ਦਾ ਸਾਨੀ ਸੰਸਾਰ ਵਿੱਚ ਤੁਹਾਨੂੰ ਕੋਈ ਨਹੀਂ ਦਿਸਣਾ। ਉਹ ਐਸੀ ਤਸਵੀਰ, ਐਸਾ ਪਰਿਵਾਰ, ਐਸੀ ਫੈਮਿਲੀ ਹੈ, ਉਹਨਾਂ ਦੇ ਸਮਾਨ ਕੋਈ ਨਹੀਂ ਹੋਇਆ। ਆਪਾਂ ਪੜ੍ਹਦੇ ਨਾ, ਨਾ ਕੋਈ ਹੋਇਆ ਨਾ।